ਹੋ ਜਿਹੜਾ ਪਿੱਠ ਦੇ ਪਿੱਛੇ ਬਈ ਵਾਰ ਕਰਦਾ ਐ, ਜਿਹੜਾ ਪਿੱਠ ਦੇ ਪਿੱਛੇ ਬਈ ਵਾਰ ਕਰਦਾ ਐ, ਉਹਨੂੰ ਸੂਰਮਾ ਕਹਾਉਣ ਦਾ ਨਹੀਂ ਹੱਕ ਹੁੰਦਾ ਐ। ਜਿਹੜਾ ਕਿਸੇ ਦੀ ਇੱਜ਼ਤ ਨੂੰ ਜੀ ਹੱਥ ਪਾਵੇ, ਜਿਹੜਾ ਕਿਸੇ ਦੀ ਇੱਜ਼ਤ ਨੂੰ ਜੀ ਹੱਥ ਪਾਵੇ, ਪੂਰਨਾ ਉਹਦਾ ਵੀ ਚੰਗਾ ਨਹੀਂ ਪੱਖ ਹੁੰਦਾ ਐ। ਜਿਹੜਾ ਦੇਸ਼ ਕੌਮ ਦੇ ਲੇਖੇ ਬੰਸੇ ਜਾਨ ਲਾਵੇ, ਜਿਹੜਾ ਦੇਸ਼ ਕੌਮ ਦੇ ਲੇਖੇ ਬੰਸੇ ਜਾਨ ਲਾਵੇ, ਜਦ ਉਹਨੂੰ ਮਲਕਪੁਰੀ ਲੁਕਾਈ ਕਰਦੀ। ਬਈ ਜਿਹੜਾ ਪੰਜਾਬੀਆਂ ਦੇ ਨਾਲ ਵੈਰ ਪਾਵੇ, ਜਿਹੜਾ ਪੰਜਾਬੀਆਂ ਦੇ ਨਾਲ ਬਈ ਵੈਰ ਪਾਵੇ, ਰਹਿੰਦਾ ਉਹਦੀ ਵੀ ਕੁੱਲੀ ਨਹੀਂ ਕੱਖ ਹੁੰਦਾ ਐ, ਰਹਿੰਦਾ ਉਹਦੀ ਵੀ ਕੁੱਲੀ ਨਹੀਂ ਕੱਖ ਹੁੰਦਾ ਐ। ਉਹ ਜਿਹੜਾ ਪਿੱਠ ਦੇ ਪਿੱਛੇ ਵੀ ਵਾਰ ਕਰਦਾ, ਉਹਨੂੰ ਸੂਰਮਾ ਕਹਾਉਣ ਦਾ ਨਹੀਂ ਹੱਕ ਹੁੰਦਾ, ਨਹੀਂ ਹੱਕ ਹੁੰਦਾ, ਨਹੀਂ ਹੱਕ ਹੁੰਦਾ।